ਥਾਣਾ ਦੇ ਸਾਹਮਣੇ ਹੋਈ ਵਾਰਦਾਤ, ਮਨੀ ਚੇਂਜਰ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ, ਲੜਕੀ ਦੇ ਪੰਜ ਛੇ ਵਾਰੀ ਮਾਰੇ ਪਿਸਟਲ ਦੇ ਵੱਟ, ਬੰਗਾ ਦੀ ਹੈ ਘਟਨਾ। ਥਾਣਾ ਸਿਟੀ ਬੰਗਾ ਤੋਂ ਮਹਿਜ ਕੁਝ ਹੀ ਦੂਰੀ ਤੇ ਮਨੀ ਚੇਂਜਰ ਦੀ ਦੁਕਾਨ ਤੋਂ ਲੁਟੇਰਿਆਂ ਵੱਲੋਂ ਪੰਜਾਹ ਹਜ਼ਾਰ ਰੁਪਏ ਲੁੱਟ ਲਏ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਇਕੱਲੀ ਕੁੜੀ ਦੇ ਸਿਰ ਦੇ ਵਿੱਚ ਪਿਸਟਲ ਦੇ ਵੱਟ ਮਾਰੇ ਦੱਸੇ ਜਾ ਰਹੇ ਹਨ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹ ਫਿਲੌਰ ਦਵਾਈ ਲੈਣ ਗਿਆ ਹੋਇਆ ਸੀ ਤਾਂ ਪਿੱਛੋਂ ਦੁਕਾਨ ਤੇ ਕੰਮ ਕਰਦੀ ਲੜਕੀ ਦਾ ਫੋਨ ਆਇਆ ਕਿ ਦੁਕਾਨ ਦੇ ਉੱਤੇ ਇੱਕ ਵਿਅਕਤੀ ਆਇਆ ਜਿਸ ਨੇ ਮੂੰਹ ਲਪੇਟਿਆ ਹੋਇਆ ਸੀ ਤੇ ਕਿਹਾ ਉਸਨੇ ਪੈਸੇ ਲੈਣੇ ਹਨ। ਜਦੋਂ ਉਹ ਲੜਕੀ ਆਪਣੇ ਕੰਪਿਊਟਰ ਦੇ ਵਿੱਚ ਉਸ ਦੀ ਆਈਡੀ ਫੀਡ ਕਰਨ ਲੱਗੀ ਤਾਂ ਉਹ ਕੈਬਨ ਦੇ ਵਿੱਚ ਦਾਖਲ ਹੋ ਕੇ ਲੜਕੀ ਦੇ ਸਿਰ ਦੇ ਵਿੱਚ ਪੰਜ ਛੇ ਵਾਰ ਪਿਸਟਲ ਦੇ ਵੱਟ ਮਾਰ ਕੇ ਗੱਲੇ ਵਿੱਚੋਂ ਕਰੀਬ ਪੰਜਾਹ ਹਜ਼ਾਰ ਰੁਪਏ ਲੁੱਟ ਕੇ ਲੈ ਗਿਆ, ਜਿਸ ਦੀ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਮੇਰਾ ਨਾਮ ਰਣਜੀਤ ਸਿੰਘ। ਮੇਰਾ ਨਾਮ ਅੰਸ਼ਦੀਪ ਐਂਟਰਪ੍ਰਾਈਜ਼ ਦੁਕਾਨ ਦਾ ਨਾਮ ਹੈ।
ਲੜਕੀ ਤੁਹਾਡੇ ਕੋਲ ਕੰਮ ਕਰਦੀ ਸੀ?
ਉਹਦਾ ਨਾਮ ਮਨਪ੍ਰੀਤ ਕੌਰ।
ਕਿੰਨੀ ਕੁ ਦੇਰ ਤੁਹਾਡੇ ਕੋਲ ਕੰਮ ਕਰਦੀ?
ਮੇਰੇ ਕੋਲ ਬਾਈ ਛੇ ਸਾਲ ਹੋ ਗਏ।
ਅੱਜ ਕੀ ਬਾਤ ਹੋਈ?
ਮੈਂ ਦਵਾਈ ਲੈਣ ਗਿਆ ਸੀ ਫਿਲੌਰ ਤੇ ਮੈਨੂੰ ਤਿੰਨ ਕੁ ਵਜੇ ਕੁੜੀ ਦਾ ਫੋਨ ਆਇਆ ਵੀ ਕੋਈ ਬੰਦੇ ਪੈ ਗਿਆ ਇੱਕਦਮ ਹੀ ਤੇ ਉਹਦੇ ਪਿਸਟਲ ਇੱਥੇ ਮਾਰ ਕੇ ਭੱਜ।
ਸਿਰ ਦੇ ਵਿੱਚ?
ਹਾਂਜੀ, ਸਿਰ ਦੇ ਪਿੱਛੇ ਦੇ ਮੂਹਰੇ ਦੋ ਜਗ੍ਹਾ। ਹਾਂਜੀ।
ਤੇ ਉਹ ਬੰਦੇ ਦੀ ਪਛਾਣ ਹੋਈ?
ਪਛਾਣ ਹਜੇ ਤੱਕ ਤਾਂ ਨਹੀਂ ਹੋਈ ਸਰ, ਕਰਦੇ ਪਏ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ।
ਤੇ ਕੀ- ਇਹ ਕੁੜੀ ਦਾ ਨਾਮ ਕੀ ਹੈ?
ਅਹ ਮਨਪ੍ਰੀਤ ਕੌਰ।
ਕਿਹੜੀ ਕੁੜੀ ਹੈ?
ਕਾਮੇ ਦੀ।
ਤੁਹਾਡਾ ਉਹਦਾ ਕੈਸ਼ ਤਾਂ ਨਹੀਂ ਉਹਨਾਂ ਕੋਲ?
ਥੋੜਾ ਬੜਾ ਹੈਗਾ ਜੀ, ਇੱਕ ਅੱਧੀ ਕਾਪੀ ਦਾ ਮਿਸਟੇਕ ਲੱਗਦੀ ਹੈ ਜੀ। ਹਾਂਜੀ।
ਗਿਆਰਾਂ ਵਜੇ?
ਪੰਜਾਹ ਕੁ ਹਜ਼ਾਰ ਰੁਪਏ ਜੀ, ਪੰਜਾਹ ਕੁ ਹਜ਼ਾਰ ਰੁਪਏ।
ਪੰਜਾਹ ਹਜ਼ਾਰ।
ਹਾਂਜੀ ਹਾਂਜੀ।
ਇਕੱਲਾ ਹੀ ਸੀ ਬੰਦਾ?
ਉਹ ਕੁੜੀ ਇਕੱਲੀ ਸੀ, ਮੈਂ ਦਵਾਈ ਲੈਣ ਗਿਆ।
ਕੀ ਕਿਹੜਾ ਦਫ਼ਤਰ ਆਇਆ?
ਉਹ ਇਕੱਲਾ ਹੀ ਸੀਗਾ ਜੀ।
ਇਹ ਕੀ ਨਾਮ ਬੇਟਾ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕੀ ਗੱਲ ਹੋਈ ਹੈ?
ਪੈਸੇ ਲੈਣ ਆਏ ਸੀ, ਕਹਿੰਦੇ ਪੇਮੈਂਟ ਚੈੱਕ ਕਰ ਲਿਓ, ਦੇਖਿਓ ਆਈ ਆ ਕਿ ਨਹੀਂ। ਅਤੇ ਮੈਂ ਕੰਪਿਊਟਰ 'ਤੇ ਨੰਬਰ ਭਰਨ ਲੱਗ ਪਈ ਸੀ ਪੇਮੈਂਟ ਦਾ ਅਤੇ ਮੈਨੂੰ ਪਤਾ ਨਹੀਂ ਲੱਗਿਆ ਕਦੋਂ ਅਚਾਨਕ ਦੂਜੀ ਸਾਈਡ ਆ ਗਿਆ ਦਰਵਾਜ਼ਾ ਖੋਲ੍ਹ ਕੇ ਅਤੇ ਪਿਸ ਪਿਸਟਲ ਦੀ ਬੈਕ ਸਾਈਡ 'ਤੇ ਮੇਰੇ ਸਿਰ 'ਚ ਮਾਰਿਆ।
ਪਿਸਟਲ ਸੀ ਹੱਥ 'ਚ?
ਹਾਂਜੀ।
ਇੱਕ ਜਣੇ ਸੀ ਕਿ ਦੋ ਜਣੇ ਸੀ?
ਇੱਕ ਜਣਾ ਸੀ।
ਇੱਕੋ ਹੀ ਸੀਗਾ?
ਇੱਕੋ ਹੀ।
ਇਹ ਕ- ਕੀ ਸੀ, ਮਤਲਬ ਮੂੰਹ ਆ ਬੰਨਿਆ ਸੀਗਾ ਕੁਛ?
ਐਨਕਾਂ ਲਾਈਆਂ ਸੀ, ਸਿਰਫ ਮੂੰਹ ਕਵਰ ਕੀਤਾ ਹੋਇਆ ਸੀ।
ਮੂੰਹ ਕਵਰ ਕੀਤਾ ਸੀਗਾ, ਐਨਕਾਂ ਲਾਈਆਂ ਸੀਗੀਆਂ। ਮੋਨਾ ਸੀ ਸਰਦਾਰ?
ਮੋਨਾ ਸੀ।
ਮੋਨਾ ਸੀਗਾ। ਕਿੰਨੀ ਉਮਰ ਦਾ ਅੰਦਾਜ਼ਾ ਹੈਗਾ, ਕਿੰਨਾ ਕੁ ਸੀ ਲਗਭਗ?
ਛੱਤੀ ਕੁ ਸਾਲ, ਸੈਂਤੀ ਕੁ ਸਾਲ ਦਾ ਹੋਣਾ।
ਛੱਤੀ ਸੈਂਤੀ ਸਾਲ ਦੇ
ਛੱਤੀ ਸੈਂਤੀ ਸਾਲ ਦਾ ਹੈ। ਅ, ਤੁਸੀਂ ਉੱਥੇ ਕੀ- ਕੀ ਕੰਮ ਕਰਦੇ ਆ?
ਫੁੱਲਾਂ ਦੀ ਦੁਕਾਨ ਹੈ ਸਾਡੀ ਇੱਥੇ।
ਫੁੱਲਾਂ ਵਾਲੀ ਦੁਕਾਨ ਆ ਤੁਹਾਡੀ? ਆਪਣੀ ਦੁਕਾਨ ਆ?
ਹਮ, ਕੰਮ ਕਰਦੀ ਹਾਂ।
ਤੁਸੀਂ ਕੰਮ ਕਰਦੇ ਆ, ਕਾਹਦਾ ਕੰਮ ਕਰਦੇ ਆ ਉੱਥੇ ਤੁਸੀਂ?
ਫੁੱਲਾਂ ਦਾ ਕੰਮ ਵੀ ਹੈ ਤੇ ਮਨੀਗ੍ਰਾਮ ਦਾ ਵੀ ਹੈ।
ਮਨੀਗ੍ਰਾਮ ਦਾ। ਕੋਈ ਪੈਸੇ ਵੀ ਲੈ ਕੇ ਗਏ ਲੁੱਟ ਕੇ?
ਹਾਂਜੀ।
ਕਿੰਨੇ ਕੁ?
ਮੈਨੂੰ ਤਾਂ ਪਤਾ ਨਹੀਂ ਲੱਗਿਆ, ਏਦਾਂ ਹੀ ਹੱਥ ਪਾ ਕੇ ਲੈ ਗਿਆ ਜਦੋਂ ਵਿੱਚੋਂ।
ਉਹ ਪਿਸਟਲ ਦਾ ਵੱਟ ਮਾਰਿਆ ਤੁਹਾਡੇ?
Back side.
Back side ਮਾਰੀ ਤੁਹਾਡੇ ਸਿਰ 'ਚ। ਅ, ਤੁਹਾਡਾ ਪੂਰਾ ਨਾਮ ਕੀ ਆ?
ਮਨਪ੍ਰੀਤ ਕੌਰ।
ਇੱਕ ਵਾਰੀ ਮਾਰੀ ਕਿ ਦੋ ਵਾਰੀ ਮਾਰੀ ਤੈਨੂੰ?
ਕਿੰਨੀ ਵਾਰੀ ਮਾਰੀ, ਪੰਜ ਛੇ ਵਾਰੀ ਮਾਰੀ।
ਪੰਜ ਛੇ ਵਾਰੀ।
ਪੰਜ ਛੇ ਵਾਰੀ ਮਾਰੀ ਆ।
ਓਕੇ।
ਇਕੱਲੀ ਸੀ, ਇਕੱਲੀ ਸੀ।
ਇਹ ਇਕੱਲੀ ਸੀਗੀ ਤੂੰ?
ਕੱਲੀ ਸੀਗੀ?
ਕਿੰਨੇ ਕੁ ਪੈਸੇ ਦੀ ਡਿਮਾਂਡ ਕੀਤੀ ਤੇ ਕੋਲ ਉਹਨਾਂ ਨੇ ਵੀ ਇੰਨੇ ਪੈਸੇ ਆਣੇ ਆ?
ਡਿਮਾਂਡ ਨਹੀਂ ਕੀਤੀ, ਗੱਲੇ 'ਚ ਹੱਥ ਪਾ ਲਿਆ ਇੱਦਾਂ ਮੈਨੂੰ।
ਗੱਲੇ 'ਚ ਹੱਥ ਨਹੀਂ, ਜਿੱਦਾਂ ਉਹਨੇ ਤੈਨੂੰ ਆ ਕੇ ਕਿਹਾ ਮੈਂ ਮੇਰੇ ਪੈਸੇ ਆਣੇ ਆ। ਕਿੰਨ ਕਿੰਨੇ, ਇਹ ਨਹੀਂ ਦੱਸੇ ਕਿੰਨੇ ਆਏ ਆ?
ਨਹੀਂ, ਪੈਸੇ ਆਏ ਹੋ ਆ, ਚੈੱਕ ਕਰਿਓ ਕਹਿੰਦੇ ਪੇਮੈਂਟ ਆ ਨਹੀਂ।
ਤੁਹਾਨੂੰ ਤਾਂ ਤੁਹਾਨੂੰ ਕੋਡ ਕੂਡ ਦਿੱਤਾ ਸੀ ਉਹਨੇ ਕੋਈ?
ਕੋਡ ਦਿੱਤਾ ਸੀ।
ਉਹ ਸਹੀ ਸੀਗਾ ਕੋਡ?
ਉਹ ਭਰਨ ਲੱਗੀ ਸੀ ਮੈਂ ਹਜੇ।
ਅੱਛਾ, ਭਰਨ ਹੀ ਲੱਗੇ ਸੀਗੇ ਤੁਸੀਂ।
ਹਾਂਜੀ।
ਚਲੋ ਠੀਕ ਠੀਕ।
ਤੇ ਉਹਨੇ ਗੱਲੇ 'ਚ ਹੱਥ ਪਾ ਲਿਆ।
ਹਾਂਜੀ।
ਡਾਕਟਰ ਰਾਜੇਸ਼। ਹਾਂਜੀ ਹਾਂਜੀ, ਦੋ ਜਗ੍ਹਾ ਸੱਟਾਂ ਹੈ, ਸਿਰ ਤੇ ਹੀ। ਆ ਕਦੇ ਵੱਟ ਮਾਰਿਆ ਪਿਸਤੌਲ ਦਾ। ਹਾਂਜੀ, ਦੋਨੋਂ ਜਗ੍ਹਾ ਟਾਂਕੇ ਲੱਗੇ, ਪੰਜ ਕੁ ਲੱਗ ਗਏ। ਹਾਂ, ਮਿਲਾ ਕੇ ਸਟੇਬਲ।